ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਆਪਾਂ ਲੱਗੇ ਆ ਸੂਟ ਕਟਿੰਗ ਕਰਨ, ਜਿਹਦੇ ਉੱਤੇ ਆਪਾਂ ਨੇ ਹਾਫ ਬੈਨ ਲਗਾਉਣੀ ਹੈ ਤੇ ਆਪਾਂ ਤੁਹਾਨੂੰ ਦੱਸਦੇ ਆ ਵੀ ਉਹ ਹਾਫ ਬੈਨ ਦਾ ਤੀਰਾ ਕਿਵੇਂ ਰੱਖਦੇ ਨੇ। ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ, ਆਪਾਂ ਬਿਲਕੁਲ ਬਰੀਕੀ ਦੇ ਨਾਲ ਤੁਹਾਨੂੰ ਦੱਸਾਂਗੇ ਵੀ ਹਾਫ ਜੋ ਬੈਨ ਲੱਗਦੀ ਹੈ ਤਾਂ ਉਸਦਾ ਤੀਰਾ ਕਿੱਦਾਂ ਰੱਖਿਆ ਜਾਂਦਾ। ਤੇ ਜਿਹੜੇ ਸਾਡੇ ਵੀਡੀਓ ਦੇਖਦੇ ਨੇ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਸਾਨੂੰ ਤੁਹਾਡੇ ਸਬਸਕ੍ਰਾਈਬਰਾਂ ਦੀ ਲੋੜ ਹੈ ਤਾਂ ਕਿ ਜੋ ਵੀ ਅਸੀਂ ਕੋਈ ਵੀ ਵੀਡੀਓ ਪਾਈਏ ਹਨਾ, ਵੀ ਤੁਹਾਡੇ ਤੱਕ ਪਹੁੰਚ ਸਕੇ। ਇਸ ਕਰਕੇ ਸਾਡੀ ਵੀਡੀਓ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਡਾ ਜਿਹੜਾ ਚੈਨਲ ਹੈ ਉਸਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਆਜੋ ਆਪਾਂ ਹੁਣ ਦੱਸਦੇ ਹਾਂ ਤੁਹਾਨੂੰ ਕਿ ਹਾਫ ਨੈਕ ਵਾਲੇ ਸੂਟ ਦੀ ਕਟਿੰਗ, ਠੀਕ ਹੈ ਜੀ। ਹਾਂਜੀ, ਆਪਾਂ ਇਸ ਦਾ ਨਾਪ ਜੋ ਲਿਆ ਸੀ, ਉਹ ਲਿਆ ਸੀ ਆਪਾਂ ਨੇ ਜੋ ਬਿਨਾਂ ਉਹਦੇ ਵਾਲਾ ਬੈਨ ਵਾਲਾ ਸੂਟ ਸੀ ਤੇ ਆਪਾਂ ਹੁਣ ਇਸ ਦੀ ਹਾਫ ਬੈਨ ਲਾਉਣੀ ਹੈ ਤੇ ਉਹਦਾ ਉਹ ਕਿੱਦਾਂ ਤੀਰਾ ਰੱਖਦੇ ਨੇ, ਠੀਕ ਹੈ ਜੀ। ਹੁਣ ਜੋ ਇਹਨਾਂ ਦਾ ਸਿੰਪਲ ਸੂਟ ਸੀਗਾ, ਉਹਨਾਂ ਦਾ ਤੀਰਾ ਹੈਗਾ ਸੀਗਾ 11, ਤਾਂ 5.5 ਆਉਣਾ ਸੀ ਹਨਾ, ਠੀਕ ਹੈ। ਆਪਾਂ ਨੇ ਹਾਫ ਬੈਨ ਲਾਉਣੀ ਹੈ, ਆਪਾਂ ਇਹਨਾਂ ਤੀਰਾ ਰੱਖਾਂਗੇ ਜੀ 1 ਇੰਚ ਵੱਧ ਕੇ 6.5, ਠੀਕ ਹੈ ਜੀ। ਤੀਰਾ ਜਿਸ ਤੇ ਵੀ ਆਪਾਂ ਤੀਰਾ ਲਾਉਣਾ ਸੂਟ ਤੇ, ਉਸ ਨੂੰ ਹਲਕਾ ਜਿਹਾ ਆਪਾਂ ਨੇ ਡਾਊਨ ਕਰ ਲੈਣਾ, ਦੇਖੋ, ਠੀਕ ਹੈ ਜੀ। ਐਵੇਂ ਡਾਊਨ ਕਰ ਲੈਣਾ, ਏਦਾਂ 0.75 ਇੰਚ ਆਪਾਂ ਨੇ ਉਸਨੂੰ ਡਾਊਨ ਕਰ ਲੈਣਾ, ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਹੁਣ ਦੇਖੋ, ਇਹਨਾਂ ਦਾ ਤੀਰਾ ਹੋ ਗਿਆ ਹੁਣ ਦੇਖੋ 13 ਇੰਚ, ਠੀਕ ਹੈ ਜੀ। ਤੇ ਮਤਲਬ ਕਿ 19 ਬਰੈਸਟ ਹੈ, 13 ਇੰਚ ਤੀਰਾ ਠੀਕ ਆ, ਠੀਕ ਹੈ ਜੀ। ਤੇ ਆਪਾਂ ਨੇ 7 ਇੰਚ ਮੋਢਾ ਲਿਆ, ਠੀਕ ਹੈ ਜੀ। 7 ਇੰਚ ਮੋਢਾ ਲੈ ਕੇ ਫਿਰ ਇਸ ਤੋਂ ਇਧਰੋਂ ਆਪਾਂ ਨੇ 7 ਬਰੈਸਟ ਹੈਗੀ ਆ ਉਹਨਾਂ ਦੀ 19, 9.5 ਲਿਆ ਆਪਾਂ ਨੇ, 9.5 ਆਉਂਦੀ ਸੀ, ਆਪਾਂ ਨੇ 10 ਇੰਚ ਲਈ, ਠੀਕ ਹੈ ਜੀ। 10 ਇੰਚ ਲੈਣ ਤੋਂ ਬਾਅਦ ਇੱਥੇ ਆਪਾਂ ਨੇ ਲਿਆ 6.5 ਆ, ਇੱਥੇ ਆਪਾਂ ਨੇ 6 ਇੰਚ ਲੈਣਾ ਜੀ, ਠੀਕ ਹੈ ਜੀ। ਇਸ ਨੂੰ ਇਸ ਦੇ ਨਾਲ ਜੁਆਇੰਟ ਕਰ ਦੇਣਾ ਏਦਾਂ, ਠੀਕ ਹੈ ਜੀ। ਜੁਆਇਨ ਕਰਨ ਤੋਂ ਬਾਅਦ ਇਸ ਦੀ 1.5 ਇੰਚ ਤੇ ਗੁਲਾਈ ਕਰ ਦੇਣੀ ਹੈ ਤੇ ਇਸ ਦਾ ਲੈ ਲੈਣਾ ਆਪਾਂ ਨੇ ਅੱਧ, 3.5, ਠੀਕ ਹੈ ਜੀ। 3.5 ਤੋਂ ਫਿਰ ਇਸ ਦੀ ਆਪਾਂ ਨੇ ਏਦਾਂ ਗੁਲਾਈ ਕਰ ਦੇਣੀ ਹੈ, ਦੇਖੋ, ਠੀਕ ਹੈ ਜੀ। ਗੁਲਾਈ ਕਰਨ ਤੋਂ ਬਾਅਦ ਫਿਰ ਇਸ ਦੀ ਬੈਕ ਦੀ ਗੁਲਾਈ ਪਾ ਦੇਣੀ ਹੈ, ਠੀਕ ਹੈ ਜੀ। ਬੈਕ ਦੀ ਗੁਲਾਈ ਪਾਉਣ ਤੋਂ ਬਾਅਦ ਇਸ ਨੂੰ ਏਦਾਂ ਕਰ ਅੱਧਾ ਇੰਚ ਹਲਕਾ ਜਿਹਾ ਬਸ ਏਦਾਂ ਕੱਟ ਲਾ ਲੈਣਾ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਆ ਜਾਣਾ ਆਪਾਂ ਨੇ ਪਲੇਟ ਤੇ। ਪਲੇਟ ਹੈਗੀ ਹੈ ਇਹਨਾਂ ਦੀ 11 ਤੇ 10.5 ਤੇ ਪਲੇਟ ਹੈ ਤੇ ਆਪਾਂ ਨੇ 11 ਤੇ ਲੈਣੀ ਆ, ਠੀਕ ਹੈ ਜੀ। 3.5 ਇੰਚ ਦੀ ਪਲੇਟ ਦੀ ਚੌੜਾਈ ਆ ਤੇ 2 ਇੰਚ ਆਪਾਂ ਨੇ ਨਾਲ ਲੈਣਾ, ਠੀਕ ਹੈ ਜੀ। 6.5 ਇੰਚ, ਆ ਦੇਖੋ, ਤੁਹਾਨੂੰ ਦੱਸਦੇ ਹੁੰਦੇ ਆ ਇਸ ਦਾ ਨਾਪ। ਪਹਿਲਾਂ ਇਸ ਦੀ ਲੰਬਾਈ ਲਾ ਲਿਆ ਕਰੋ, ਪਲੇਟ ਦੀ ਲੰਬਾਈ ਲਾ ਕੇ ਇਸ ਦਾ ਅੱਧ ਕਰ ਦਿਓ, ਠੀਕ ਹੈ ਜੀ। ਅੱਧ ਕਰਨ ਤੋਂ ਬਾਅਦ ਫਿਰ ਤੁਸੀਂ ਇਸ ਨੂੰ ਨਾਪੋਗੇ ਤਾਂ ਜਿੰਨੀ ਵੀ ਇਹਦੀ ਲੰਬਾਈ ਆਊਗੀ, ਉੱਤੇ ਆਪਾਂ ਨੇ ਕਮਰ ਰੱਖਣੀ ਹੈਗੀ ਆ, ਠੀਕ ਹੈ ਜੀ। ਤੇ ਇਧਰੋਂ ਲਾ ਲੈਣੀ ਆਪਾਂ ਨੇ ਰੇਬ ਪਲੇਟ 2.5 ਇੰਚ ਦੇ ਫਾਸਲੇ ਨਾਲ, ਠੀਕ ਹੈ ਜੀ। ਤੇ ਆਹ ਜਿਹੜੀ ਪਲੇਟ ਆ, ਇਹ ਇੱਥੇ ਆ ਜਾਂਦੀ ਹੈ। ਜਦੋਂ ਤੁਸੀਂ ਇੱਕ ਦੋ ਨਿਸ਼ਾਨੀ ਲਾਉਂਦੇ ਹੋ ਨਾ, ਦੂਜੀਆਂ ਨਿਸ਼ਾਨੀਆਂ ਆਪਣੇ ਆਪ ਨਿਕਲ ਕੇ ਆ ਜਾਂਦੀਆਂ ਨੇ। ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ। ਸਿੰਪਲ ਸੂਟ ਦੀ ਕਟਿੰਗ ਹੈ, ਇਹਦੇ ਵਿੱਚ ਕੁਝ ਵੀ ਐਡਾ ਜ਼ਿਆਦਾ ਨਹੀਂ ਹੈਗਾ, ਠੀਕ ਹੈ ਜੀ। ਆ ਦੇਖੋ, ਹੁਣ ਆਪਾਂ ਕਰਾਂਗੇ ਇਸ ਦੀ ਕਟਾਈ। ਆ ਦੇਖੋ ਜੀ, ਪਹਿਲਾਂ ਤਾਂ ਚਾਰੋਂ ਪੱਲਿਆਂ ਦੀ ਕਾਟ ਪਾ ਦੇਣੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਇੱਥੇ ਲਗਾ ਲੈਣਾ ਟੱਕ, ਜਿੱਥੇ ਆਪਾਂ ਨੇ ਬ੍ਰੈਸਟ ਦੀ ਨਿਸ਼ਾਨੀ ਲਾਈ ਹੈ। ਫਿਰ ਇੱਥੋਂ ਚੱਕ ਕੇ ਅਗਲੇ ਦੋ ਪੱਲਿਆਂ ਦੀ ਕਾਟ ਪਾ ਦੇਣੀ ਹੈ। ਠੀਕ ਹੈ ਜੀ। ਇਸ ਤੋਂ ਬਾਅਦ ਐਦਾਂ ਇਹਦੀ ਕਾਟ ਪਾ ਦੇਣੀ ਹੈ। ਇਸ ਤੋਂ ਬਾਅਦ ਇੱਥੇ ਲਗਾ ਦੇਣਾ ਜੀ ਟੱਕ। ਗੋਲ ਗਲਾ ਲਾ ਕੇ ਆਪਾਂ ਹਾਫ ਬੈਨ ਲਾਵਾਂਗੇ, ਠੀਕ ਹੈ ਜੀ। ਤੇ ਜਿਹੜੇ ਪਲੇਟਾਂ ਨੇ ਆਪਾਂ ਨੇ ਦੂਜੇ ਰੁੱਖ ਤੇ ਇਦਾਂ ਲਿਜਾਣੀਆਂ ਨੇ, ਆ ਦੇਖੋ, ਐਦਾਂ ਕਰਕੇ ਐਦਾਂ ਲੈ ਜਾਣਾ, ਠੀਕ ਹੈ ਜੀ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਤੇ ਜੋ ਵੀ ਸਾਨੂੰ ਕਮੈਂਟ ਕਰੂਗਾ, ਅਸੀਂ ਆਪਣੀ ਅਗਲੀ ਵੀਡੀਓ ਦੇ ਵਿੱਚ ਉਹਨਾਂ ਦੇ ਕਮੈਂਟ ਬੋਲ ਕੇ, ਨਾਮ ਬੋਲ ਕੇ ਦੱਸਾਂਗੇ, ਠੀਕ ਹੈ ਜੀ। ਜਿਹੜਾ ਵੀ ਕੋਈ ਸਾਨੂੰ ਭੈਣ ਭਾਈ ਕਮੈਂਟ ਕਰੂਗਾ। ਆ ਦੇਖੋ ਜੀ, ਇਹ ਸੀ ਬੈਨ ਨੱਕ ਦੀ ਕਟਿੰਗ, ਠੀਕ ਹੈ ਜੀ। ਏਦਾਂ ਆ ਜਾਊਗਾ ਤੇ ਇਹ ਆਪਣਾ ਤੀਰਾ ਬਚ ਜਾਊਗਾ 2.5 ਇੰਚ ਤੇ। ਆਪਾਂ 2.5 ਇੰਚ ਦਾ ਗਲਾ ਲਵਾਂਗੇ, 2.5 ਇੰਚ ਦੇ ਗਲੇ ਤੇ ਹਾਫ ਉਹ ਲਾਵਾਂਗੇ, ਬੈਨ ਲਾਵਾਂਗੇ ਤੇ ਇਹਦੀ ਫਾਈਨਲ ਲੁੱਕ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਬੈਨ ਲਾਉਂਦੇ ਹੋਏ ਵੀ ਦਿਖਾਵਾਂਗੇ, ਠੀਕ ਹੈ ਜੀ। ਤੁਸੀਂ ਸਾਡੇ ਵੀਡੀਓ ਜ਼ਰੂਰ ਦੇਖਿਆ ਕਰੋ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਧੰਨਵਾਦ।